बस हित में एक ही तीर्थ है यात्रा के लिए, जहां कटवा दिए बच्चे बाप ने खुदा के लिए।
ਦਾਸ ਤੁਮ ਮਾਤ ਪਿਤਾ ਤਾਰਕ ਤੇਰੇ ਤੁਮਰੀ ਕਿਰਪਾ ਮੈਂ ਕੋਇ ਨ ਜਾਣੈ ਤੁਮਰਾ
ਸਵਾ ਲੱਖ ਦੇ ਨਾਲ ਇੱਕ ਇੱਕ ਸਿੰਘ ਨੂੰ ਸਵੇਰੇ ਬਾਜਾਂ ਵਾਲੇ ਸਿੰਘਾਂ ਨੇ ਬਣਾ ਕੇ ਦਿਖਾਇਆ ਸਾਧ ਬਚਨ ਪੂਰੇ ਕਰਕੇ ਦਿਖਾਏ।
ਦੂਜੇ ਤੇ ਊਚਾ ਭਗਵੰਤ ਸਗਲ
ਸੋ ਕਿਵੇਂ ਮਹਿਮਾ ਕੀਤੀ ਜਾ ਸਕਦੀ ਹੈ ਐਸੇ ਚੋਜੀ ਪ੍ਰੀਤਮ ਦੀ? ਉਹ ਇਸੇ ਕਰਕੇ ਕਹਿੰਦੇ ਇਹ ਆਨੰਦ ਦਾ ਕੰਦ ਹੈ ਮਹਾਰਾਜ ਦਾ ਸਜਾਇਆ ਹੋਇਆ, ਵਸਾਇਆ ਹੋਇਆ ਪਾਵਨ ਨਗਰ।
ਆਗਿਆਕਾਰੇ ਤੁਮਰੇ ਗਤ ਮਿਤ ਤੁਮਹੀ ਨਾਨਕ ਦਾਸ ਸਭ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ।
ਆਨੰਦ ਕੋ ਕੰਦ ਮੁਕੰਦ ਗੁਰੂ ਗੋਬਿੰਦ ਸਿੰਘ, ਲੇਨਾ ਹੈ ਆਨੰਦ ਤੋ ਅਨੰਦਪੁਰ ਹੈ। ਜੇ ਭਾਈ ਕਿਸੇ ਨੇ ਆਤਮਿਕ ਆਨੰਦ ਲੈਣਾ ਨਾ ਜ਼ਿੰਦਗੀ ਦਾ, ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਜਾਓ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਜਾਓ, ਮਹਾਰਾਜ ਜੀ ਦੇ ਪੁੱਤਰ ਧੀਆਂ ਬਣ ਜਾਓ, ਬਾਣੀ ਬਾਣੇ ਦੇ ਵਿੱਚ ਪਰਪੱਕ ਹੋਵੋ, ਰਹਿਤ ਬਾਣ ਗੁਰੂ ਕੇ ਸਿੰਘ ਸਜ ਜਾਓ, ਤੇ ਪਤਾ ਲੱਗ ਜਾਵੇਗਾ ਜ਼ਿੰਦਗੀ ਦਾ ਆਨੰਦ ਕੀ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ। ਸਾਧ ਸੰਗਤ ਜੀ ਬੋਲੋ ਜੀ ਵਾਹਿਗੁਰੂ, ਬੋਲੋ ਜੀ।
ਜ਼ਿੰਦਗੀ ਦਾ ਅਸਲੀ ਆਨੰਦ ਵੀ ਇਸ ਧਰਤੀ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੰਡਿਆ ਤੇ ਵੰਡ ਰਹੇ ਨੇ।
ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਜੀ ਸਹਾਏ, ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ।
ਕੇਵਲ ਨਾਮ ਹੀ ਅਨੰਦਪੁਰ ਨਹੀਂ, ਕੇਵਲ ਸਰੀਰਕ ਆਨੰਦ ਹੀ ਨਹੀਂ।
ਏਕ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਏ।
ਆਪਾਂ ਕਹੀਏ ਜੀ ਰਮਣੀਕ ਧਰਤੀ ਹੈ, ਪਹਾੜੀ ਧਰਤੀ ਬੜੀ ਸੁੰਦਰ, ਨਹੀਂ, ਕੇਵਲ ਰਮਣੀਕ ਧਰਤੀ ਹੀ ਨਹੀਂ, ਇਹ ਆਤਮਿਕ ਆਨੰਦ ਨੂੰ ਤੇ ਅਧਿਆਤਮਿਕ ਆਨੰਦ ਨੂੰ ਵੀ ਦੇਣ ਵਾਲੀ ਧਰਤੀ ਹੈ, ਜਿੱਥੇ ਖਾਲਸਾ ਜੀ ਕਦਮ ਕਦਮ ਤੇ, ਪੈਰ ਪੈਰ ਤੇ ਸ਼ਹੀਦਾਂ ਦੇ ਸਿਰ ਲੱਗੇ ਨੇ।
ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ।
ਚੌਦਾਂ ਜੰਗ ਹੋਏ ਨੇ ਇਸ ਧਰਤੀ ਤੇ, ਤੇ ਹਜ਼ਾਰਾਂ ਹੀ ਸਿੰਘ ਸ਼ਹੀਦ ਹੁੰਦੇ ਰਹੇ ਨੇ ਇਸ ਧਰਤੀ ਤੇ।
ਦਸਾਂ ਪਾਤਸ਼ਾਹੀਆਂ ਜੀ ਕੀ ਜੋਤ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ।
ਸੋ ਇਸ ਧਰਤੀ ਦਾ ਇੱਕ ਇੱਕ ਕਣ, ਜਰਾ ਜਰਾ ਪਵਿੱਤਰ ਹੈ ਗੁਰਮੁਖੋ, ਮੱਥੇ ਤੇ ਧੂੜ ਲਾਉਣ ਦੇ ਯੋਗ ਹੈ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤੀਆਂ, ਉਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਸੋ ਐਸੀ ਇਹ ਪਾਵਨ ਧਰਤੀ ਜੋ ਆਨੰਦ ਦਾ ਕੰਦ ਹੈ, ਆਨੰਦ ਦਾ ਮੁੱਢ ਹੈ। ਆਨੰਦ ਮੂਲ ਧਿਆਇਓ ਪੁਰਸ਼ੋਤਮ, ਹਰ ਸਿਮਰਤ ਆਨੰਦ ਆਨੰਦੇ। ਧਰਮ ਰਾਏ ਕੀ ਕਾਨ ਚੁਕਾਈ, ਸਭ ਚੁੱਕੇ ਜਮ ਕੇ ਫੰਦੇ। ਹਰ ਹਰ ਨਾਮ ਸਿਮਰ ਗੋਬਿੰਦੇ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਿਣਵਾਏ ਗਏ।
ਉਸ ਗੋਬਿੰਦ ਦਾ ਨਾਮ ਸਦਾ ਹੀ ਸਿਮਰੀਏ, ਉਹਨੂੰ ਸਦਾ ਵਾਸਤੇ ਚੇਤੇ ਵਿੱਚ ਰੱਖੀਏ। ਜਿਨ੍ਹਾਂ ਨੇ ਨੀਚ ਪੈਰਾਂ ਵਿੱਚ ਰੁਲਦੇ ਲੋਕਾਂ ਨੂੰ ਵੀ ਬਾਦਸ਼ਾਹ ਬਣਾ ਦਿੱਤਾ ਗੁਰਮੁਖੋ, ਤਖਤਾਂ ਤੇ ਬਿਠਾ ਦਿੱਤਾ।
ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਨੀਚ ਨੀਚ ਆਖਦੇ ਅਛੂਤ ਦੁਰਕਾਰਿਆਂ ਨੂੰ ਕੌਣ ਚੁੱਕ ਪੁੱਤਾਂ ਵਾਂਗ ਛਾਤੀ ਨਾਲ ਲਾਵਦਾ। ਪੈਰ ਧਰਤੀ ਤੇ ਜਿਨ੍ਹਾਂ ਨੂੰ ਲੋਕ ਨੀਚ, ਸ਼ੂਦਰ, ਵੈਸ ਆਪਾਂ ਕਹਿੰਦੇ ਹਾਂ ਮਾਣ ਦੇ ਨਾਲ ਵੀ ਅਸੀਂ ਜੱਟ ਹਾਂ, ਅਸੀਂ ਵੈਸ ਹਾਂ, ਪਰ ਇਹਨਾਂ ਨੂੰ ਸਰਦਾਰੀ ਦੇਣ ਵਾਲਾ ਕੌਣ, ਉੱਚਾ ਕਰਨ ਵਾਲਾ ਕੌਣ?
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਨਿਤ ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤਾਵਣ ਕਾ ਸਦਕਾ ਸਰਬ ਸੁਖ ਹੋਵੈ।
ਸ਼ੂਦਰ, ਵੈਸ ਇਹ ਜਾਟ ਅਪਾਰਾ, ਇਹਨਾਂ ਨੂੰ ਮੁਗਲ ਲੋਕ ਨੀਚ ਕਿਹਾ ਕਰਦੇ, ਭਾਵੇਂ ਕੋਈ ਸ਼ੂਦਰ, ਵੈਸ ਜਾਂ ਜੱਟ ਕੋਈ ਵੀ ਹੋਇਆ ਕਰਦੇ ਸਨ।
ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ।
ਸ਼ੂਦਰ, ਵੈਸ ਇਹ ਜਾਟ ਅਪਾਰਾ, ਇਨਕੇ ਪੰਥ ਮਾਹੇ ਮੈਂ ਧਾਰਾ। ਇਹਨਾਂ ਦੇ ਪੰਥ ਵਿੱਚ ਮੈਂ ਆਇਆ ਹਾਂ ਇਹਨਾਂ ਨੂੰ ਉੱਚਿਆਂ ਕਰਨ ਦੇ ਵਾਸਤੇ।
ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ।
ਨੀਚ ਨੀਚ ਆਖਦੇ ਅਛੂਤ ਦੁਰਕਾਰਿਆਂ ਨੂੰ ਕੌਣ ਚੁੱਕ ਸੁੱਤਾਂ ਵਾਂਗ ਛਾਤੀ ਨਾਲ ਲਾਉਂਦਾ, ਹਿੱਕ ਦੇ ਨਾਲ ਲਾ ਕੇ ਕੌਣ ਕਹਿੰਦਾ ਕਿ ਰੰਗਰੇਟਾ ਗੁਰੂ ਕਾ ਬੇਟਾ?
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮਦਾਨ।
ਕਿਸੇ ਨੇ ਨਹੀਂ ਕਿਹਾ।
ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ।
ਸਭ ਨੇ ਦੁਰਕਾਰਿਆ, ਧਰਕਾਰਿਆ ਔਰ ਕਿਹਾ ਕਿ ਸੂਦ ਸੂਦ ਕਰ ਮਾਰ ਉਠਾਇਓ, ਇਹ ਸੂਦਰ ਹੈ, ਸੂਦਰ ਹੈ, ਪਰੇ ਲੈ ਜਾਓ ਇਹਨੂੰ ਇੱਥੋਂ,
ਬੋਲੋ ਜੀ। ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਵਾਹਿਗੁਰੂ ਹੈ।
ਇਹ ਕੇਵਲ ਬਾਜਾਂ ਵਾਲਾ ਜਿਹਨੇ ਹਿੱਕ ਨਾਲ ਲਾ ਕੇ ਕਿਹਾ ਰੰਗਰੇਟਾ ਗੁਰੂ ਕਾ ਬੇਟਾ।
ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ।
ਤੋ ਨੀਚ ਨੀਚ ਆਖਦੇ ਅਛੂਤ ਦੁਰਕਾਰਿਆਂ ਨੂੰ ਕੌਣ ਚੁੱਕ ਸੁੱਤਾਂ ਵਾਂਗ ਛਾਤੀ ਨਾਲ ਲਾਉਂਦਾ?
ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ।
ਇੱਕ ਘਰ ਹੋਣ ਜਿੱਥੇ ਚੁੱਲ੍ਹੇ ਬਾਰਾਂ ਵੱਖ ਵੱਖ, ਕੌਣ ਇੱਕ ਬਾਟੇ ਉਹਨਾਂ ਅੰਮ੍ਰਿਤ ਪੀਆਵਦਾ? ਇੱਕੋ ਬਾਟਾ ਮੂੰਹ ਨੂੰ ਲਾਇਆ ਤੇ ਸਭ ਨੂੰ ਇੱਕ ਮਿੱਕ ਕਰ ਦਿੱਤਾ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਜੀਓ।
ਬਿਨ ਘਰ ਬਾਰ ਜਿਹੜੇ ਫਿਰਦੇ ਵਰਜੇਸ ਹਰ, ਭਾਈ ਹਰ ਸਿੰਘ ਲਿਖਦੇ ਡੈਰੀ ਲਿਖਣ ਵਾਲੇ ਕਵੀ, ਜਿਨ੍ਹਾਂ ਦਾ ਕੋਈ ਘਰ ਨਹੀਂ, ਬਾਹਰ ਨਹੀਂ, ਸਿਕਲੀਗਰ ਟੱਪਰੀ ਵਾਸ, ਬੈਠਣ ਨੂੰ ਜਗ੍ਹਾ ਵੀ ਨਹੀਂ ਜਿਨ੍ਹਾਂ ਨੂੰ, ਸੌਣ ਵਾਸਤੇ ਤਾਂ ਦੂਰ ਦੀ ਗੱਲ।
ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਚਰਨਾਂ ਕਮਲਾਂ ਪਾਸ ਇਸ ਵੇਲੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਜੀ ਦੇ ਵਸਾਏ ਹੋਏ ਰਚਾਏ ਹੋਏ ਤਖਤ ਉੱਪਰ ਸਰਬੱਤ ਸੰਗਤ ਵੱਲੋਂ ਅਰਦਾਸ ਬੇਨਤੀ ਹੈ ਜੀ।
ਬਿਨ ਘਰ ਬਾਰ ਜਿਹੜੇ ਫਿਰਦੇ ਵਰਜੇਸ ਹਰ, ਕੌਣ ਤਿੰਨਾਂ ਰਾਜ ਦੇ ਸਿੰਘਾਸਨ ਬਿਠਾਵਦਾ? ਉਹਨਾਂ ਨੂੰ ਕੌਣ ਤਖਤਾਂ ਤੇ ਬਿਠਾਉਂਦਾ, ਉਹਨਾਂ ਨੂੰ ਕੌਣ ਰਾਜ ਭਾਗ ਦਿੰਦਾ? ਹੁੰਦੇ ਕਿਵੇਂ ਚਿੜੇ ਬਾਜ ਗਿੱਦੜੋਂ ਬੱਬਰ ਸ਼ੇਰ, ਕਿੱਥੇ ਬਾਜਾਂ ਵਾਲਾ ਜੇ ਨਾ ਜੱਗ ਵਿੱਚ ਆਉਂਦਾ।
ਆਪ ਜੀ ਦਾ ਪਾਵਨ ਫਰਮਾਨ ਹੈ, ਉਦਮ ਮਤ ਪ੍ਰਭ ਅੰਤਰ ਜਾਮੀ, ਜਿਉ ਪ੍ਰੇਰੇ ਤਿਉ ਕਰਨਾ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ ਦੇ ਮਹਾਂਵਾਕਾਂ ਅਨੁਸਾਰ ਆਪ ਜੀ ਵੱਲੋਂ ਵਰੋਸਾਈ ਹੋਈ ਪਿੰਡ ਚੀਤਾ ਕਲਾਂ ਰਾਮਪੁਰਾ ਅਤੇ ਸਮੂਹ ਇਲਾਕਾ ਨਿਵਾਸੀ ਸੰਗਤਾਂ ਨੂੰ ਆਪ ਜੀ ਨੇ ਉਦਮ ਬਖਸ਼ਿਸ਼ ਕੀਤਾ।
ਇਸ ਕਰਕੇ ਮਹਾਰਾਜ ਜੀ ਦੇ ਪਰਉਪਕਾਰ ਗਿਣਨ ਤੇ ਕਹਿਣ ਤੋਂ ਗੁਰਮੁਖੋ ਪਰੇ ਨੇ। ਇਹ ਸਤਿਗੁਰਾਂ ਦਾ ਪਾਵਨ ਉਹਨਾਂ ਦੇ ਹੁੰਦਿਆਂ ਪ੍ਰਾਰੰਭ ਕੀਤਾ ਹੋਇਆ ਪੁਰਬ ਹੈ, ਜਿਹੜਾ ਹੋਲੇ ਮਹੱਲੇ ਦਾ ਪਾਵਨ ਇਹ ਕੌਮੀ ਤਿਉਹਾਰ ਹੈ। ਕਵੀ ਨਿਹਾਲ ਸਿੰਘ ਬੜਾ ਸੋਹਣਾ ਲਿਖਦੇ ਨੇ ਇਸ ਪੁਰਬ ਬਾਰੇ।
ਸਤਿਗੁਰੂ ਜੀ ਉਹ ਪੰਜ ਦਿਨ ਪਹਿਲਾਂ ਉੱਥੋਂ ਚੌਕੀ ਸਾਹਿਬ ਆਪ ਜੀ ਤੋਂ ਓਟ ਆਸਰਾ ਲੈ ਕਰਕੇ ਆਰੰਭ ਕੀਤਾ ਗਿਆ ਸੀ।
ਉਹ ਕਹਿੰਦੇ, ਦੇਖੋ ਜੋ ਕੈਸੇ ਖਾਲਸੇ ਕੇ ਝੰਡੇ ਕੇ ਝੂਲੇ ਹੈ, ਭੌਂਸੋਂ ਕੀ ਧੁਨੋਂ ਪੈ ਸ਼ੰਭੂ ਭਾ ਭੋਲਾ ਹੈ, ਜੈਸੇ ਤੋ ਆਤਾ ਹੈ ਰਾਗੀ ਕੋ ਰਾਗੋਂ ਕੀ, ਐਸੋ ਹੀ ਭਾਂਤ ਪਿਆਰੇ ਖਾਲਸੇ ਜੀ ਕੋ ਬੋਲਾ ਹੈ।
ਆਪ ਜੀ ਦੀ ਮਹਾਨ ਬਖਸ਼ਿਸ਼ ਰਹਿਮਤ ਹੋ ਆਈ ਹੈ। ਇਸ ਵੇਲੇ ਮੁਕੰਮਲ ਪੜਾਅ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੰਗਤਾਂ ਹਸ ਹਰ ਜਸ ਕੀਰਤਨ ਕਰਦੀਆਂ ਹੋਈਆਂ ਪਹੁੰਚੀਆਂ ਹਨ।
ਸਿੰਘਨ ਕੀ ਸੂਰਤ ਪੈ ਵਾਰੀ ਹੋ ਭੋਲੀ ਹੋ, ਆਤੇ ਹੀ ਹੀਏ ਕੋ ਤਾਲਾ ਜਿਨ ਖੋਲਾ ਹੈ।
ਇਸ ਵੇਲੇ ਛੇ ਪੌੜੀਆਂ ਆਨੰਦ ਸਾਹਿਬ ਜੀ ਕੇ ਜਾਪ ਜੀ ਕੀ ਅਰਦਾਸ ਉਸੇ ਦਿਨ ਤੋਂ ਲੈ ਕਰਕੇ ਅੱਜ ਤੱਕ ਆਪ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਪੜ੍ਹਦਿਆਂ, ਸੇਵਾ ਕਰਦਿਆਂ, ਸਤਿਗੁਰੂ ਜੀ ਉਹ ਇਤਿਹਾਸਕ ਕਵਿਤਾਵਾਂ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਭੁੱਲਾਂ ਮੁਆਫ ਕਰਨੀਆਂ, ਅਗਾਂਹ ਵਾਸਤੇ ਸਮੱਤ ਬਖਸ਼ਿਸ਼ ਕਰਨੀ।
ਪ੍ਰੇਮੀ ਹੈ, ਨੇਮੀ ਹੈ, ਬਾਂਕੇ ਹੈ, ਯੋਧੇ ਹੈ, ਗੁਰੂ ਦਸ਼ਮੇਸ਼ ਜੀ ਕੇ ਪਿਆਰੇ ਸਿੰਘ ਖੇਲ ਕੇ ਜੋ ਹੋਲਾ ਹੈ। ਜਿਹੜੇ ਹੋਲਾ ਮਹੱਲਾ ਖੇਡਦੇ ਨੇ ਜਾਂ ਇਸ ਹੋਲੇ ਮਹੱਲੇ ਦੇ ਪੁਰਬ ਨੂੰ ਮਨਾਉਂਦੇ ਨੇ, ਦਸ਼ਮੇਸ਼ ਪਿਤਾ ਜੀ ਦੇ ਪਿਆਰੇ ਖਾਲਸੇ ਪਿਆਰੇ ਸਿੰਘ, ਉਹ ਬੜੇ ਪ੍ਰੇਮ ਵਾਲੇ ਨੇ, ਬੜੇ ਨੇਮ ਵਾਲੇ ਨੇ, ਬੜੇ ਯੋਧੇ ਨੇ, ਬੜੇ ਬਾਂਕੇ ਸੁੰਦਰ ਨੇ।
ਪੜ੍ਹੀ ਸੁਣੀ ਗੁਰਬਾਣੀ ਇਤਿਹਾਸਕ ਕਵਿਤਾਵਾਂ ਵਿਚਾਰਾਂ ਦੇ ਫਲ ਭਾਵ ਸੰਗਤਾਂ ਦੇ ਹਿਰਦਿਆਂ ਤੇ ਵਸਾਉਣੇ, ਦਰੋਂ ਘਰੋਂ ਨਾਮਦਾਨ, ਗੁਰਸਿੱਖੀ ਜੀਵਨ ਚੜ੍ਹਦੀ ਕਲਾ, ਹਰ ਮੈਦਾਨ ਹਰ ਦੀਵਾਨ ਫਤਿਹ ਬਖਸ਼ਿਸ਼ ਕਰਨੀ।
ਤੇ ਵਾਕਈ ਜਿਹੜੀ ਸੁੰਦਰਤਾ ਕਲਗੀਆਂ ਵਾਲੇ ਨੇ ਆਪਣੇ ਖਾਲਸੇ ਵਿੱਚ ਭਰ ਦਿੱਤੀ ਹੈ ਨਾ, ਤਿੰਨਾਂ ਲੋਕਾਂ ਵਿੱਚ ਤੇ ਚੌਦਾਂ ਭਵਨਾਂ ਵਿੱਚ ਕਿਤੇ ਨਹੀਂ ਲੱਭੇਗੀ ਗੁਰੂ ਕੇ ਖਾਲਸਾ ਜੀ। ਆਸੀ ਰੀਤ ਪ੍ਰਗਟੀ ਇਨ ਜਗ੍ਹਾ ਹੇਤੂ ਪੁਰਖ ਕਿਸਮਤਰ ਸਭੈ।
ਆਈ ਹੋਈ ਸਰਬੱਤ ਸੰਗਤ ਦੀ ਹਾਜ਼ਰੀ, ਤਿਲ ਫੁੱਲ ਭੇਟਾ ਪ੍ਰਵਾਨ ਕਰਨੇ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਸਤਿਗੁਰੂ ਜੀਓ।
ਅੱਜ ਵੀ ਈਰਖਾ ਕਰਦੇ ਨੇ ਔਰ ਈਰਖਾ ਉਦੋਂ ਵੀ ਕਰਨ ਲੱਗ ਪਏ ਸਨ ਜਦੋਂ ਖਾਲਸੇ ਨੂੰ ਬਾਣੀ ਦੇ ਨਾਲ ਬਾਣਾ ਦਿੱਤਾ ਮਹਾਰਾਜ ਨੇ,
ਇਹਨਾਂ ਹੀ ਖੁਸ਼ੀਆਂ ਅੰਦਰ ਆਪ ਜੀ ਦੀਆਂ ਬੇਅੰਤ ਸੰਗਤਾਂ ਵੱਲੋਂ ਰਾਹ ਪੈਂਡੇ ਵਿੱਚ ਬੇਅੰਤ ਸੇਵਾਵਾਂ ਭੇਟਾਵਾਂ ਕੀਤੀਆਂ ਗਈਆਂ।
ਤੇ ਪੰਜ ਕਕਾਰਾਂ ਦੀ ਰਹਿਤ ਦਿੱਤੀ, ਜਦੋਂ ਬਾਣਾ ਦਿੱਤਾ ਸੀ ਤੇ ਬੜੀ ਭਾਰੀ ਈਰਖਾ ਤੁਰਕਾਂ ਵਿੱਚ ਵੀ ਤੇ ਹਿੰਦੂਆਂ ਦੇ ਵਿੱਚ ਵੀ ਪੈਦਾ ਹੋਈ।
ਸਭਨਾਂ ਦੀਆਂ ਸੇਵਾਵਾਂ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਦਰੋਂ ਘਰੋਂ ਨਾਮਦਾਨ, ਗੁਰਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ਿਸ਼ ਕਰਨੀ।
ਨਹੀਂ ਜਾ ਸਕੇ ਇਸ ਸੁੰਦਰ ਸਰੂਪ ਨੂੰ ਜਿਹੜਾ ਅਕਾਲ ਪੁਰਖ ਵਾਲਾ ਮਹਾਰਾਜ ਨੇ ਆਪਣੇ ਖਾਲਸੇ ਨੂੰ ਸੰਪੂਰਨ ਸਰੂਪ ਦਿੱਤਾ।
ਇਸ ਵੇਲੇ ਅਰਦਾਸ ਭੇਟ ਅਤੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਾਸਤੇ ਬੇਅੰਤ ਮਾਇਆ ਹਾਜ਼ਰ ਹੋਈ ਹੈ। ਸਤਿਗੁਰੂ ਜੀਓ, ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ।
ਹਿੰਦੂ ਤੁਰਕ ਸਿੱਖ ਮਕਸਦ ਸਭੈ, ਆਛੀ ਰਹਿਤ ਰੀਤ ਸਭ ਆਛੀ। ਇਹੋ ਜਿਹੀ ਰਹਿਤ ਕੋਈ ਨਹੀਂ ਦੇ ਸਕਿਆ ਸਾਧ ਸੰਗਤ ਜੀ।
ਸਤਿਗੁਰੂ ਜੀਓ, ਬਖਸ਼ਿਸ਼ ਰਹਿਮਤ ਕਰਨੀ। ਇਸ ਵੇਲੇ ਸਰਬੱਤ ਸੰਗਤ ਦੀ ਅਰਦਾਸ ਬੇਨਤੀ ਹੈ ਜੀ, ਕਾਕਾ ਆਜ਼ਾਦ ਸਿੰਘ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਕੈਨੇਡਾ ਵਿਖੇ ਸਤਿਗੁਰੂ ਜੀਓ ਪਵੇ ਸੰਸਾਰ ਦੇ ਮਹਾਂਵਾਕਾਂ ਅਨੁਸਾਰ ਦਇਆ ਕਿਰਪਾ ਕਰਨੀ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ।
ਮੈਂ ਕਈ ਵਾਰ ਬੇਨਤੀ ਕਰਦਾ ਹੁੰਦਾ, ਤੁਸੀਂ ਕਬੀਰ ਪੰਥੀਆਂ ਨੂੰ ਵੇਖਿਆ ਹੋਵੇਗਾ, ਭਗਤ ਕਬੀਰ ਸਾਹਿਬ ਦੇ ਵੇਲੇ ਉਹਨਾਂ ਦੇ ਸਿਰ ਤੇ ਕੇਸ ਸਾਰਿਆਂ ਨੂੰ ਪਤਾ ਸੀ ਆਉਣ ਵਾਲੇ ਸਮੇਂ ਦਾ, ਇਸੇ ਕਰਕੇ ਖਾਲਸੇ ਨੂੰ ਵੱਖਰਾ ਸਰੂਪ, ਨਿਆਰਾ ਸਰੂਪ ਦਿੱਤਾ ਔਰ ਕਿਹਾ, ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਮੈਂ ਨਾ ਕਰਉ ਸੀ ਪੰਥੀ।
ਨਾਨਕ ਦਾਸ ਮੁਖੀਆਂ
ਸੋ ਉਹ ਪਿਆਰਾ ਖਾਲਸਾ ਪੰਥ ਮਹਾਰਾਜ ਸਾਹਿਬ ਜੀ ਨੇ ਇਹ ਹੋਲੇ ਮਹੱਲੇ ਦੇ ਪੁਰਬ ਨੂੰ ਮਨਾਉਣ ਵਾਲਾ ਇਸ ਧਰਤੀ ਤੇ ਸਾਜਿਆ ਤੇ ਉਹ ਜਾਹੋ ਜਲਾਲ ਮਹਾਰਾਜ ਦੇ ਨਾਲ ਉਸ ਵੇਲੇ ਵੀ ਇਹ ਹੋਲਾ ਮਹੱਲਾ ਮਨਾਇਆ ਜਾਂਦਾ ਸੀ।
ਸਤਿਗੁਰੂ ਜੀਓ, ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਹਨ, ਸਭਨਾਂ ਦੀਆਂ ਸ਼ੁਭ ਮਨੋਕਾਮਨਾ, ਸ਼ੁਭ ਭਾਵਨਾਵਾਂ ਆਪ ਜੀ ਨੇ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਇਸੇ ਤਰ੍ਹਾਂ ਗੁਰਸਿੱਖੀ ਜੀਵਨ ਚੜ੍ਹਦੀ ਕਲਾ ਦੀ ਦਾਤ ਬਖਸ਼ ਕੇ ਕਿਰਤਾਰਥ ਕਰਨਾ।
ਇੱਕ ਕਵਿਤ ਭਾਈ ਨਿਹਾਲ ਸਿੰਘ ਨੇ ਹੋਰ ਬੜੀ ਸੋਹਣੀ ਲਿਖੀ ਹੈ ਹੋਲੇ ਮਹੱਲੇ ਬਾਰੇ।
ਆਪ ਜੀ ਦੀ ਅਗਾਧ ਬੋਧ ਗੁਰਬਾਣੀ ਸਤਿਗੁਰੂ ਜੀਓ ਸੋਝੇ ਸਪਸ਼ਟ ਪੜ੍ਹਨ ਦੇ ਬਲ ਬਖਸ਼ਿਸ਼ ਕਰਨੇ।
ਉਹ ਕਹਿੰਦੇ ਕਿ ਮੈਂ ਦੇਖਿਆ ਸੁਰਤ ਨੂੰ ਲਾ ਕੇ, ਸੁਰਤ ਨੂੰ ਜੋੜ ਕੇ ਉੱਚੀ ਅਵਸਥਾ ਵਾਲੇ ਗੁਰਮੁਖ ਪਿਆਰੇ ਨੇ, ਕਈਆਂ ਦੀ ਅਧਿਆਤਮਿਕ ਅਵਸਥਾ ਬੜੀ ਉੱਚੀ ਹੋਇਆ ਕਰਦੀ ਹੈ।
ਸਤਿਗੁਰੂ ਜੀਓ, ਹੋਈਆਂ ਬੇਅੰਤ ਭੁੱਲਾਂ ਦੀ ਮਾਫੀ ਕਰਨੀ, ਅਗਾਂਹ ਵਾਸਤੇ ਸਮਤ ਬਖਸ਼ਿਸ਼ ਕਰਨੀ। ਸੇ ਗੁਰਮੁਖ ਪਿਆਰੇ ਮਿਲਣੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ।
ਉਹ ਕਹਿੰਦਾ ਮੈਂ ਸਵਰਗ ਵਿੱਚ ਮੇਰੀ ਸੁਰਤ ਪਹੁੰਚੀ ਤੇ ਮੈਂ ਕਿਹਾ ਮੇਰੀ ਸੁਰਤ
ਨਾਨਕ ਨਾਮ ਚੜ੍ਹਦੀ ਕਲਾ ਕੀ ਤਵੈ ਚਲਾਇਓ ਪੰਥ, ਸਿੱਖਨ ਕੋ
ਫਿਰ ਮੇਰੀ ਸੁਰਤ ਕੈਂਚੀ ਵੱਲ ਗਈ, ਕੈਂਚੀ ਵੀ ਆਪਣੇ ਗਣਾਂ ਦੇ ਨਾਲ ਕਰ ਮੈਂ ਸ਼੍ਰੀ ਰਾਮ ਵੱਲ ਆਪਣੀ ਝਾਤ ਮਾਰੀ ਤੇ ਕ੍ਰਿਸ਼ਨ ਦੇ ਵੱਲ ਝਾਤ ਮਾਰੀ, ਦੇਖਿਆ ਜਿਵੇਂ ਵਰਿੰਦਾਵਨ ਦੇ ਵਿੱਚ ਕੌਤਕ ਕਰਦੇ ਨੇ ਉਸ ਦਾ ਸੀਨ ਹੈ।
ਗੁਰੂ ਗ੍ਰੰਥ ਪ੍ਰਗਟ ਜੋ ਪ੍ਰਭ ਕੋ ਮਿਲ ਬੋਝ ਹੈ, ਰਾਜ ਕਰੇਗਾ ਖਾਲਸਾ।
ਪਰ ਅਖੀਰ ਵਿੱਚ ਉਹ ਕਹਿੰਦੇ ਨੇ, ਮੈਨੂੰ ਇਵੇਂ ਭਾਸਿਆ ਜਿਵੇਂ ਇਹ ਜਿੰਨੇ ਵੱਡੇ ਵੱਡੇ ਤੀਰਥ ਹਨ ਸਾਰੇ
ਵਾਰ ਸਭ ਮਿਲੇਂਗੇ ਵਾਹਿਗੁਰੂ ਨਾਮ ਜਹਾਜ ਹੈ ਸਮੁੰਦਰੇ ਪਾਰ। ਜੋ ਸ਼ਰਧਾ ਘਰ ਸੇਵੰਦੇ
ਸਾਰਿਆਂ ਦਾ ਵਾਹਿਗੁਰੂ ਕੀਤਾ ਇੱਕ
ਸਗਲ ਦਵਾਰ ਕੋ ਛਾੜ ਕੇ
ਦਾ ਤੀਰ ਮਰ ਗਿਆ, ਉਸ ਤੋਂ ਵੀ ਉੱਚਾ ਕਰ ਗਿਆ, ਜੋ ਵੀ ਉਹ ਕਹਿੰਦੇ ਦੇਖਿਓ ਅਮਰਾਵਤੀ ਮੈਂ ਦੇਵਨ ਕੀ ਸਭਾ ਬੀਚ, ਮਹਾ ਜੋਤ ਝਾਕੀ ਮਹਾਰਾਜ ਅਮਰੇਸ਼।
ਪਰ ਕੋ ਛਾੜ ਕੇ ਕਹਿਓ ਤੁਹਾਰੋ ਮੈਂ ਕਹੇ ਕੀ ਲਾਜ ਅਸ।
ਦੇਖਿਓ ਚਤਰਾਨਨ ਮੈਂ ਰਿਖੀਅਨ ਕੀ ਵਿਵਸਥਾ, ਸੋ ਜੋਗ ਲੀਨ ਪੰਥੀ ਮੂਰਤ ਮਹੇਸ਼ ਕੀ, ਰਾਘਵ ਕੋ ਜੋਧਾ ਰੀਤੀ ਮੈਂ ਨਪੁੰਨ ਦੇਖੀ ਮੰਡਲੀ ਵਰਗੇਸ਼ ਕੀ, ਸਾਰੇ ਹੀ ਦ੍ਰਿਸ਼ ਹੰਸ ਹੰਸ ਕੀਤੇ, ਦੇਖੀ ਜਬ ਬਾਂਕੀ ਝਾਕੀ ਗੁਰੂ ਦਸ਼ਮੇਸ਼।
ਬੋਲੇ ਸੋ ਨਿਹਾਲ। ਸਤਿ ਸ੍ਰੀ
ਜਦੋਂ ਹੋਲੇ ਮਹੱਲੇ ਦੇ ਸਮੇਂ ਅਸੀਂ ਬਾਕੀ ਝਾਕੀ ਤੇ ਜਾਹੋ ਜਲਾਲ ਪੰਜ ਪਿਆਰਿਆਂ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਦੇਖਿਆ, ਤੇ ਮੈਨੂੰ ਉਹ ਕਹਿੰਦੇ ਲੱਗਿਆ ਕਿ ਆਪਾਂ ਸਾਰੇ ਤੇਜ ਪ੍ਰਤਾਪ ਵਾਲੇ ਤੇ ਲੈ ਲਈਏ, ਉਹਨਾਂ ਦੇ ਨਾਲੋਂ ਵੀ ਕਈ ਗੁਣਾ ਵੱਧ ਤੇਜ ਧੰਨ ਗੁਰੂ ਗੋਬਿੰਦ
ਸਤਿ ਸਤਿ ਸ੍ਰੀ ਅਕਾਲ।
ਐਵੇਂ ਨਹੀਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਬੋਲ ਦਿੱਤੇ।
ਦੇਗ ਤੇ ਫਤਿਹ। ਵਾਹਿਗੁਰੂ ਜੀ ਕਾ ਵਾਹਿਗੁਰੂ।
ਪਾਤਸ਼ਾਹ ਜੀ ਕਹਿੰਦੇ ਹਨ, ਹੱਥ ਕੰਜੂਰ ਗੁਰ ਗੋਬਿੰਦ ਸਿੰਘ ਜੁਮਲਾ ਫੈਜੇ ਨੂਰ।